ਤੂੰ ਇਦਾਂ ਕਰ, ਹੁਣ ਮੈਂ ਖੋਲ ਦਿੰਦਾ ਵਾ। ਆਪਣੀ ਜਰਾ ਕਾ ਨਾ ਕੱਪ ਮੜਿਆ ਸਰਫ ਜਿਹਾ ਪਾ ਕੇ ਧੋ ਤੇ ਡਰਾਇਰ ਮਾਰ ਕੇ ਸੁਕਾ ਦੇ ਇਹਨੂੰ।
ਨਹੀਂ ਨਹੀਂ, ਇੱਦਾਂ ਝਾੜ ਲੈਣਾ, ਬਾਕੀ ਇਹ ਸੁੱਕੀ ਜਿਹੀ ਚੀਜ਼ ਨਾਲ ਝਾੜ ਕੇ ਡਰਾਇਰ ਕਰ ਲੈਣੀ।
ਹਾਂ, ਖੋਲ ਦੇ, ਖੋਲ ਦੇ, ਖੋਲ ਦੇ।
ਬਾਕੀ ਨਹੀਂ ਲਿਬੜਿਆ ਕੋਈ।
ਉਹ ਖੋਲ ਦੇ।
ਆਈ ਖੋਲ, ਮੈਂ ਜਾਂਦਾ।
ਖੋਲ ਦੇ ਵੀ, ਕੱਸਣਾ ਤੈਨੇ ਹੇਠਾਂ ਹੀ ਆ। ਤਿਆਰ ਸ਼ਿਆਰ ਹੋ ਗਈ ਯਾਰ ਹੋਣੀ, ਸਟੱਪਣੀ ਬਦਲੀ, ਬਹੁਤ ਗਰਮੀ ਲੱਗੀ, ਬੁਰੇ ਹਾਲ ਆ ਬਾਬਾ। ਸਤਿ ਸ੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਆਪਾਂ ਚੱਲੇ ਆ ਅੱਜ ਲੁਧਿਆਣੇ, ਥੋੜਾ ਕੰਮ ਸੀਗਾ ਆਪਾਂ ਨੂੰ। ਆਪਾਂ ਇਨਫਲੂਐਂਸਰਾਂ ਨੂੰ ਮਿਲਣ ਵਾਸਤੇ ਜਾਣਾ ਹੈ ਉੱਥੇ, ਸਪੈਸ਼ਲ ਕਿਸੇ ਨੂੰ ਮਿਲਣ ਵਾਸਤੇ ਜਾਣਾ ਹੈ ਤੇ ਨਾਲੇ ਇੱਕ ਆਪਣਾ ਰਸਤੇ ਵਿੱਚ ਕੰਮ ਹੈ। ਠੀਕ ਆ, ਲੈ ਵੀ ਇੱਧਰ ਦੁਕਾਨਾਂ ਦੁਕਾਨਾਂ ਲੱਗਣ ਡੈ ਪਈਆਂ, ਵੇਖੋ ਸਾਰਾ ਹੋ ਗਿਆ ਸਿਸਟਮ ਸੈੱਟ। ਵੇਖੋ
ਇਹ ਪਤਾ ਨਹੀਂ ਚਾਹੀਦੀ ਭਾਈ, ਚਾਹੀਦੀ ਪ੍ਰੈਸ।
ਕੀ ਇੱਥੇ ਲਵਾ ਲਈ ਹੁਣ ਗੱਡੀ ਨੂੰ ਪੈਂਚਰ। ਆਹ ਚੱਕਾ ਪੈਂਚਰ ਆ ਉਹ, ਕਿਉਂਕਿ ਸਟੱਪਣੀ ਬੜੀ ਭੈੜੀ ਲੱਗਦੀ ਉਹ, ਅਸੀਂ ਨਾ ਭੈੜੀ ਬੜੀ ਲੱਗਦੀ ਹੈ ਇਹਨੂੰ। ਪੈਂਚਰ ਹੀ ਬੜੇ ਇਹਦੇ ਆ, ਇੱਕ ਲੱਗ ਗਿਆ, ਹੁਣ ਆਹ ਲੱਗਾ ਲੱਗਣ, ਇੱਕ ਆਹ ਆ ਗਿਆ ਵਾ, ਇੱਕ ਪਰਾਂ ਆ। ਕੀ ਲਾਇਆ ਵਾ?
ਮੈਂ ਮੇਕਅਪ।
ਤੇ ਹੋਰ?
ਔਰ ਬੋਂਡੀ ਬੈਠ।
ਹੈ ਬਿਊਟੀ ਬਲੈਂਡਰ। ਅੱਛਾ, ਤੇ ਆਹ ਕੀ ਲਾਇਆ ਈ ਓ ਬੁੱਲਾਂ ਤੇ?
ਪਿੱਛੇ।
ਅੱਛਾ, ਕਰੋ ਚੈੱਕ ਸਾਡੀ ਟਾਵਰ। ਬਸ ਅਸੀਂ ਤੇ ਦਸ ਮਿੰਟਾਂ ਦੀ ਪੱਗ ਵੱਜ ਗਈ ਤੇ ਆਪਾਂ ਸਾਡੀ ਟਾਵਰ ਹੈ ਟਾਵਰ। ਸੰਦੀਪ ਅਜੇ ਰੈਡੀ ਹੋਣ ਡਈ ਹੈ। ਲੈ ਵੀ ਸੰਦੀਪ ਹੋ ਗਈ ਰੈਡੀ। ਇੱਧਰ ਦੇਖੋ, ਐਨ ਦੇਖੋ, ਆ ਜਾਓ। ਹਾਂ, ਉਹ ਮਿੰਨੀ ਵਲੌਗ ਬਣਾ ਲੈਂਦੇ ਤੂੰ ਪਹਿਲਾਂ। ਗੱਡੀ ਕਰਾ ਲਈਏ ਫੁੱਲ। ਆਹ ਤੁਹਾਨੂੰ ਹੁਣ ਆਪਾਂ ਦਰਿਆ ਵਿਖਾਉਂਦੇ ਕਿੰਨਾ ਕੁ ਭਰਿਆ ਵਾ। ਮਹਾਰਾਜ ਕਿਰਪਾ ਕਰੇ ਪਾਣੀ ਘਟਿਆ ਹੋਵੇ ਵੀ, ਪਰ ਹੁਣ ਦੇਖਦੇ ਆਂ। ਇਹ ਚੱਕਦੇ। ਓਏ ਉਹ ਤੇਰੀ ਭਲੀ ਹੋ ਜੇ, ਉਹ ਤੇਰੀ, ਉਹ ਤੇਰੀ ਟ੍ਰੇਨ ਭੈਣ ਦੇ ਨਾ ਕਿੱਥੇ ਖਿਲਾਰਤੀ ਪੁਲ ਦੇ ਉੱਤੇ ਹੈ। ਬਹੁਤ ਜ਼ਿਆਦਾ ਉਹ ਆ ਤੇ ਵੇਖ ਕੀ ਬਣ ਡਿਆ ਈ। ਓਹੋ,
ਸੋਚਦੇ ਹੈ ਨਹੀਂ ਆ।
ਬਹੁਤ ਪਾਣੀ ਹੈ, ਸਹੀ ਗੱਲ ਈ। ਉਹ ਮਹਾਰਾਜ ਕਿਰਪਾ ਕਰੇ ਯਾਰ, ਹਨਾ ਪੂਰਾ ਤੋਨਿਆ ਵੇਖ ਲੈ ਹੈ। ਇਹਦੇ ਵਿੱਚ ਜਿਹੜੀਆਂ ਫਸਲਾਂ ਬੀਜੀਆਂ ਸੀ ਉਹ ਵੀ ਗਈਆਂ ਮੈਨੂੰ ਲੱਗਦੀ ਗੱਲ ਹਨਾ। ਆਹੋ, ਪਾਣੀ ਇੱਧਰ ਵੀ ਕਰਨਾ ਜੀ। ਓਹੋ, ਆਹ ਵੇਖੋ ਕਿੱਥੇ ਤੱਕ ਪਾਣੀ ਆ ਗਿਆ। ਦਰਿਆ ਆ, ਆਪਾਂ ਲੰਘ ਆਏ ਬਹੁਤ ਮਗਰ ਆ, ਬਹੁਤ ਪਾਣੀ ਆਇਆ ਗਾਂਹ ਤੱਕ ਆ, ਸਾਰੇ ਪਾਣੀ ਪਰਲੇ ਹੱਥ ਸਾਰੇ ਪਾਣੀ ਆ। ਪੂਜਾ ਦੀ ਡੇ ਆ ਵੇਟ ਕਰਨ, ਉਹ ਕਹਿੰਦੀ ਮੈਨੂੰ ਜਲੰਧਰੋਂ ਲੈ ਲਿਆ ਤੇ ਅਜੇ ਤੱਕ ਨਹੀਂ ਆਈ ਯਾਰ। ਪਹਿਲਾਂ ਅਸੀਂ ਗਾਂਹ ਚਲ ਗਏ ਆ, ਫੇਰ ਉਹਨੂੰ ਪਛਾਣ ਲੈਣ ਵਾਸਤੇ ਆਏ, ਤਿੰਨ ਚਾਰ ਕਿਲੋਮੀਟਰ ਪਿੱਛੇ ਆਏ, ਫੇਰ ਲੇਖਾ ਲੱਗ ਗਿਆ। ਚੌਂਕ ਦੇ ਵਿੱਚ ਖਲੋਤੇ ਆ ਵੀ ਆਹ ਮਗਰ ਚੌਂਕ ਆ, ਆਹ ਮਗਰ।
ਭਾਈ ਬੜਾ ਲੇਟ ਕਰਤਾ ਯਾਰ।
ਉਹ ਯਾਰ ਕੀ ਕਰੀਏ ਇੱਥੇ
ਹੈਂ।
ਕਿੱਦਾਂ?
ਕੀ ਹਾਲ ਜੇ?
ਤੁਸੀਂ ਪੰਜ ਤੁਸੀਂ ਪੰਜ ਮਿੰਟ ਗਿਆ, ਤੁਸੀਂ ਪੰਜਾਂ ਮਿੰਟਾਂ 'ਚ ਤਾਂ ਪੀਏ ਵੀ ਟੱਪ ਗਏ।
ਵਧੀਆ ਵਧੀਆ। ਇਹ ਹੁਣ
ਆ ਕੇ ਨੇ ਬਹੁਤ ਲੇਟ ਕਰਾਇਆ। ਬੱਲੇ ਬੱਲੇ, ਆ ਤਕਰਾ ਤੇ ਲੇਟ ਵਾਲੀ ਦੇ। ਬਹਿ ਬਹਿ, ਆਜੋ
ਅਸੀਂ ਪਤਾ ਕਦੋਂ ਦੇ ਆਏ ਹੋਏ ਆ, ਕਾਫੀ ਟਾਈਮ ਹੋ ਗਿਆ ਸਾਨੂੰ।
ਇੱਥੇ।
ਹੋਰ ਕੀ, ਉਹੀ ਪਹਿਲੇ ਲੇਟ ਆਏ।
ਅੱਛਾ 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 ਅੱਛਾ, ਚਲੋ ਚਲੋ, ਆਜੋ ਆਜੋ ਆਜੋ, ਬੈਠੋ ਬੈਠੋ, ਚਲਿਏ।
ਅੱਗੇ ਬੈਠ। ਬਸ ਥੋੜਾ ਜਿਹਾ।
ਕਰੋ ਚੱਕ, ਇਹਨੇ ਛੱਪੜ ਗੋਸ਼ਤ ਕਰ ਦਈਏ।
ਆਪਾਂ ਲੁਧਿਆਣੇ ਪਹੁੰਚ ਗਏ।
ਓਏ ਓਏ ਕਮਰੇ।
ਬੱਲੇ ਬੱਲੇ ਬੱਲੇ, ਬਹੁਤ ਪਾਣੀ ਹੈ ਯਾਰ।
ਇਹ ਪਾਣੀ ਲੰਘਣਾ ਹੀ ਨਹੀਂ ਕਿਸੇ ਪਾਸੇ।
ਕਿੱਥੇ?
ਇਹ ਇਦਾਂ ਸਕੂਲ ਕੇ ਹੇਠਾਂ ਹੀ ਕੇ
ਹਾਂ,
ਆ। ਕਰੋ ਚੱਕ, ਬਾਬਾ ਜਾਣ ਡਿਆ।
ਪੁੱਲ ਥੱਲੇ ਹੈ ਨਾ, ਉਹ ਤੇ ਨੀਚੇ ਹੈਗਾ।
ਕਿਉਂ? ਵਾਹ, ਮੁੱਕ ਗਿਆ ਮੁੱਕ ਗਿਆ ਮੁੱਕ ਗਿਆ। ਬਾਬਾ ਜੀ ਹੁਣ ਕਰ ਲੋ ਕਰ ਲੋ, ਲੱਤਾਂ ਠਾਂ ਕਰ ਲੋ ਕਰ ਲੋ ਕਰ ਲੋ ਕਰ ਲੋ ਕਰ ਲੋ, ਠਾਂ ਠਾਂ ਕਰ ਲੋ। ਪਹੁੰਚ ਗਏ ਆਪਾਂ ਮਸਾਂ ਹੀ। ਚੱਲ ਹੈ ਸਲੀਪਰ ਦੇ ਅੰਦਰ ਕੋਈ ਨੀ, ਤਾਰ ਦੋ।
ਸਲੀਪਰ।
ਚਲੋ ਚਲੋ। ਕੀ ਹਾਲ ਕੀ ਹਾਲ ਜੀ ਮਹਾਰਾਜ? ਲਓ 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 ਲਓ, ਫਸਟ ਫਲੋਰ ਆ ਆ ਗਿਆ।
ਕੀ ਆ ਗਿਆ? ਆਪ ਹੀ ਕਹਿ ਰਹੇ ਸੀਗੇ।
ਅਤੇ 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 ਪਹੁੰਚ ਗਏ ਆਪਾਂ ਤੇ ਆਪਣਾ ਸਵਾਗਤ ਕੀਤਾ ਫਲਾਵਰ ਦੇ ਨਾਲ। ਚਲੋ ਚਲੋ, ਆਜੋ ਆਜੋ। ਆਪਾਂ ਬੈਠੇ ਹੋਏ ਆ, ਹੁਣੇ ਪਹੁੰਚੇ ਆ, ਕਾਫੀ ਟਾਈਮ ਲੱਗ ਗਿਆ ਰਸਤੇ ਦੇ ਵਿੱਚ। ਕੀ ਟਾਈਮ ਹੋ ਗਿਆ ਭਲਾ? ਹਾਂ, ਬਾਰਾਂ ਚੌਂਤੀ ਤੇ ਪਹੁੰਚੇ ਆਪਾਂ ਇੱਥੇ, ਹਨਾ ਅਰਗੁਨ? ਇੱਧਰ ਕਿਰਨਾ ਭੈਣ ਨੇ ਰੌਣਕਾਂ ਲਾਈਆਂ ਹੋਈਆਂ ਕਿਉਂ ਆ ਤੇਰੇ ਸਦਕੇ ਪਤਾ ਲੱਗਦਾ ਕਿਰਨਾ ਆਈ ਆ। ਕਿਰਨਾ ਬਠਿੰਡਾ।
ਆ ਸਾਰੇ ਵੀਰ ਜਿੰਨੇ ਵੀ ਆਏ ਨਾ, ਸਾਰਿਆਂ ਨੇ ਇੱਕੋ ਜਿਹੀਆਂ ਸਾਡੇ ਮੇਰੇ ਨਾਲ ਦੀਆਂ ਸ਼ਰਟਾਂ ਪਾਈਆਂ, ਕਿਉਂਕਿ ਮੈਂ ਵਲੌਗ ਪਾਤਾ ਸੀ ਨਾ ਕੱਲ, ਤੇ ਫਿਰ ਉਧਰੋਂ ਵੇਖ ਕੇ ਤੇ ਲਿਆਏ ਆ ਸਾਰੇ ਬਟਾਲਿਓਂ। ਹੁਣ ਆ ਵੀ ਵੀਰ ਨੇ ਪਾਈ, ਉਹ ਵੀਰ ਨੇ ਪਾਈ ਆ, ਆਹ ਵੀਰ ਤੁਹਾਨੂੰ ਪਤਾ ਨਾਲ ਹੀ ਹੁੰਦਾ ਆ, ਠੀਕ ਆ। ਤੇ ਆਹ ਭਰਾ ਨੇ ਪਾਈ ਦਸ ਹੁਣਾਂ ਨੇ। ਇਧਰ ਆ ਗਿਆ ਪੀਜ਼ਾ, ਖਾਓ ਖਾਓ ਖਾਓ। ਲੈ ਵੀ ਕਈਆਂ ਨੂੰ ਤੇ ਆਪਾਂ ਜਾਣਦੇ ਨਹੀਂ ਵੈਸੇ, ਕਈਆਂ ਨੂੰ ਜਾਣਦੇ, ਕਈਆਂ ਨੂੰ ਨਹੀਂ ਜਾਣਦੇ ਵੀ। ਆ ਵੀਰ ਸਾਡਾ ਵਲੌਗਿੰਗ ਡਿਆ ਕਰਨ, ਭਰਾ ਸਾਡਾ ਦੂਰੋਂ ਦੂਰ ਡਿਆ ਵਾ। ਕੀ ਕੀ ਹਾਲ ਜੇ? ਮੈਂ ਭਰਾ ਸਾਡਾ ਡਿਆ ਵਲੌਗਿੰਗ ਕਰਨ। ਇੱਧਰ ਪਰ ਜਾ ਸਾਡਾ ਨੌਨ ਵੈਜ
ਨਾ ਆ ਵੀ।
ਕੀ ਹਾਲ ਭਾਜੀ, ਠੀਕ ਹੋ? ਪਰਿਵਾਰ ਰਾਜੀ ਖੁਸ਼ੀ? ਠੀਕ ਆ ਜੀ, ਹੋਰ ਸੁਣਾਓ, ਠੀਕ ਹੋ? ਚਲੋ ਇੱਧਰ ਆ ਗਿਆ ਪਾਸਤਾ, ਫੇਵਰੇਟ ਪਾਸਤਾ ਮੇਰਾ, ਮੇਰਾ ਫੇਵਰੇਟ ਆ, ਹਰ ਇੱਕ ਚੀਜ਼ ਫੇਵਰੇਟ, ਬਸ ਇਹਨੂੰ ਛੱਡ ਕੇ। ਆ ਪਵਾ ਲਿਆ ਦੋ ਪਲੇਟਾਂ, ਮੈਂ ਵੀਰ ਖਾ ਲੂ ਨਾਲ ਵਾਲਾ ਜਿਹੜਾ। ਹੈਲੋ, ਕੀ ਹਾਲ ਜੀ, ਠੀਕ ਹੋ? ਹੈਲੋ, ਕੌਣ ਹੈ?
ਦੀਪੂ ਦੀਪੂ ਕਹਿਣ ਵਾਲੀ
ਹੈਲੋ, ਕੀ ਹਾਲ ਜੀ, ਠੀਕ ਹੋ? ਆਜ ਦੀਪੂ ਬੈਠਾ ਜਿਹੜਾ ਉਧਰ ਆਇਆ ਵੀਡੀਓ 'ਚ। ਆਜ ਤੂੰ ਮਰ ਜੇ ਦੀਪੂ, ਆਜ ਦੀਪੂ, ਦੀਪੂ ਚ।
ਪੂਰੀ ਮੁੰਡੇ ਲਾ ਕੇ ਨਹੀਂ ਮੱਝ ਦੇ।
ਹਾਂ, ਪਰ ਤੁਸੀਂ ਲਾਰਾ ਲਾ ਕੇ ਪਰਾਂ ਨੂੰ ਨਿਕਲ ਗਏ।
ਆਵਾਜ਼ ਦੇ, ਆਵਾਜ਼ ਦੇ, ਦੀਪੂ ਨੂੰ ਆਵਾਜ਼ ਦੇ।
ਲੇਟ ਹੋ ਗਏ ਤੁਸੀਂ, ਲੇਟ ਹੋ ਗਏ। ਇੰਨਾ ਜ਼ਿਆਦਾ ਨਹੀਂ ਵੈਸੇ, ਥੋੜਾ ਹਮ ਵੀ ਥੋੜਾ ਟਾਈਮ ਪਹਿਲੋਂ ਆਏ ਆ, ਵੱਧ ਤੋਂ ਵੱਧ ਪੰਦਰਾਂ ਵੀਹ ਮਿੰਟ ਪਹਿਲੋਂ। ਹਾਂ, ਉਹ ਦੀਦੀ ਨੂੰ ਆਵਾਜ਼ ਮਾਰਨੀ, ਕਹਿੰਦਾ ਵੀ ਇੱਕ ਵਾਰੀ ਬਾ ਕਹਦੇ ਵੀ ਦੀਪੂ ਤੈਨੂੰ ਗੋਲੀ।
ਹਾਂ ਹਾਂ, ਉਹਨੇ ਦੱਸਿਆ ਸੀ, ਗੁਰੀ ਨੇ ਦੱਸਿਆ ਸੀ, ਉਹਨੇ ਵੀਡੀਓ ਬਣਾਉਂਦੇ ਕਹਿੰਦਾ ਨਹੀਂ ਨਹੀਂ, ਮੈਨੂੰ ਮਿਲ ਕੇ ਗਏ ਆ, ਕਹਿੰਦੇ ਸਹੀ ਆ।
ਇਹ ਇਹ ਭੈਣ ਆ ਸਾਡੀ ਵੱਡੀ, ਨੇਚਰ ਬਹੁਤ ਵਧੀਆ, ਚੰਗਾ ਸੁਭਾਅ ਆ। ਐਵੇਂ ਆਖੀਏ ਵੀ ਨਹੀਂ ਤੇ ਭੈਣ ਨਹੀਂ ਤੇ ਕੌਣ ਕਹਿੰਦਾ ਭਾ ਸਾਡੀ ਰੀਲ ਬਣਾਵੇ। ਭੈਣ ਹੁਣੀ ਖੁਦ ਕਹਿੰਦੇ ਕਹਿੰਦੇ ਵੀਰੇ ਵੀਡੀਓ ਬਣਾਓ ਵੀ ਕੋਈ ਚੱਕਰ ਨਹੀਂ।
ਆਪਾਂ ਸਾਰੇ ਵੀਰਾਂ ਦੀ ਬੜੀ ਇੱਜ਼ਤ ਕਰੀਦੀ, ਸਾਰੇ ਜਿੰਨੇ ਵੀ ਆਪਾਂ ਨੂੰ ਕੋਈ ਨਹੀਂ।
ਹਾਂ, ਨਹੀਂ ਨਹੀਂ ਬਿਲਕੁਲ। ਭੈਣੇ ਤੁਸੀਂ ਕਿਹੜੇ ਏਰੀਏ ਦੇ ਵੈਸੇ?
ਆਪਾਂ ਹੈਗੇ ਗੁਰਦਾਸਪੁਰ ਦੇ ਮੇਨ।
ਤੇ ਮੈਂ ਵੀ ਗੁਰਦਾਸਪੁਰ ਦਾ ਹੀ ਆ, ਗੁਰਦਾ ਬਟਾਲੇ ਦਾ ਮੈਂ।
ਤੇ ਮੈਂ ਵੀ ਗੁਰਦਾਸਪੁਰ ਦੀ ਆ। ਵੀਰੇ, ਮੈਨੂੰ ਨਾ ਫੋਨ ਉਹੋ ਜਿਹੇ ਬੜੇ ਆਉਂਦੇ ਆ ਤੇ ਕਰਿਓ।
ਦੀਦੀ ਕਹਿੰਦੇ ਦੀਪੂ ਲੱਭ ਗਿਆ।
ਲੱਭਣਾ ਹੀ।
ਕੈਟੀ ਚੈੱਕ ਕਰ ਨਿੱਕੀ ਜੀ।
ਫਿਰਦਾ ਨੀ ਉਹਨੂੰ ਫਿਰਦਾ ਚਿਰਦਾ ਨੀ ਮੇਰੇ ਥੋੜੀ ਵੇ ਕੋਈ ਮੇਰੇ ਵਰਗੀ ਹੋਣੀ।
ਉਹ ਮਿੰਨਾ ਮਿੰਨਾ ਪੱਬਾਂ ਉੱਤੇ ਪਾਉਂਦੀ ਭੰਗੜਾ ਵੇ ਕੁੜੀ ਪੱਟਣ ਦੀ, ਪੱਬਾਂ ਉੱਤੇ ਪਾਉਂਦੀ ਭੰਗੜਾ ਵੇ ਕੁੜੀ ਪੱਟਣ।
ਆ ਦੀਪੂ ਦੀਪੂ ਦੀਪੂ।
ਮੈਡਲ ਮੈਂ ਮੈਂ ਕੰਮ ਮੇਰੇ ਯਾਰ ਨਾਲ ਨਹੀਂ ਗੁਜ਼ਾਰਾ, ਲੈ ਦੇ ਮੈਨੂੰ ਗਿਟਾਰ, ਮੈਨੂੰ ਬੜਾ ਪਿਆਰਾ। ਕੋਈ ਤੱਕ ਮਾਰਿਆ ਦੁਨੀਆ ਬਦਲੇ, ਮੈਂ ਤਾਂ ਸਾਰੀ ਰਾਤ ਨਾ ਨਿੱਤ ਸ਼ਰਾਬਾਂ ਪੀ ਮੰਜਾ ਗੜ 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 ਕੇ ਨਾ ਮੰਜਾ ਜਦ ਮੰਜਾ।
ਓ ਜੀਓ ਸ਼ਰਾ।
ਠੀਕ ਹੈ, ਇਹ ਆਪਣੇ ਇੱਥੇ ਗਹਿਣੇ ਹੀ ਆ, ਜੇ ਰੱਬ ਨੇ ਚਾਹਿਆ ਤਾਂ ਆਪਾਂ ਬਈ ਜ਼ਰੂਰ ਕਮੇਡੀ ਮੂਵੀਆਂ 'ਚ ਜਾਵਾਂਗੇ। ਸੋ ਬਾਈ ਨੂੰ ਆਪਾਂ ਚੈਨਲ ਪੁੱਛਦੇ ਵੀ ਕਿਹੜਾ ਚੈਨਲ ਆ ਬਾਈ ਦਾ, ਦੱਸੋ ਜੀ ਬਾਈ ਜੀ। ਸਤਿ ਸ੍ਰੀ ਅਕਾਲ, ਹੈਲੋ ਫਰੈਂਡ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਵੀ ਇੰਸਟਾਗ੍ਰਾਮਰ ਫੈਮਿਲੀ ਦਾ ਮੋਸਟ welcome ਜੋ ਵੀ ਉਰੇ ਆਏ ਨੇ ਸਾਡੇ ਕਹਿਣ ਤੇ। ਮੈਂ ਸਭ ਤੋਂ ਪਹਿਲਾਂ ਆਪਣੀ ਦਲਜੀਤ ਭੈਣ ਦਾ, ਸਾਰੇ ਜਿੰਨੇ ਵੀ ਸਾਰੇ ਮੇਰੇ ਭੈਣ ਭਰਾ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਉਰੇ ਇਨਵਾਈਟ ਕੀਤਾ। ਤੇ ਸਾਡਾ ਇੱਕ ਗਾਣਾ ਆ ਰਿਹਾ ਜੀ ਔਰਾ ਹੁੱਡ ਚੈਨਲ ਤੋਂ, ਗਾਣੇ ਦਾ ਨਾਮ ਹੈਗਾ ਜੀ ਅਹ, ਵੈਰ ਜੱਟ ਦੇ, ਜਿਹੜਾ ਅੱਜ ਅੱਜ ਰਿਲੀਜ਼ ਹੋ ਰਿਹਾ। ਤੇ ਪੰਦਰਾਂ ਤਰੀਕ ਨੂੰ ਇੱਕ ਗਾਣਾ ਸਾਡਾ ਹੋਰ ਰਿਲੀਜ਼ ਹੋਇਆ ਸੀਗਾ, ਉਹ ਸੀਗਾ ਵਾਕਾ। ਇੱਕ ਸੱਤ ਤਰੀਕ ਨੂੰ ਹੋਰ ਹੋਣਾ, ਉਹਦਾ ਨਾਮ ਹੈ ਜਮਦੂਤ ਗਾਣੇ ਦਾ। ਸੋ ਤੁਸੀਂ ਸਾਰੇ ਜਾਣੇ ਸਾਡੇ ਔਰਾ ਹੁੱਡ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਪਹਿਲਾਂ ਵਾਲਾ ਗਾਣਾ ਸਾਡਾ ਸਾਡੀ ਭੈਣ ਦੀ ਸਪੋਰਟ ਦੇ ਨਾਲ ਸਾਡਾ ਟ੍ਰੈਂਡਿੰਗ 'ਚ ਆਇਆ ਸੀਗਾ, ਉਹਦੇ ਲਈ ਮੈਂ ਧੰਨਵਾਦ ਕਰਦਾ ਭੈਣ ਦਾ, ਸਾਰਿਆਂ ਦਾ, ਸਾਰੇ ਇੰਸਟਾਗ੍ਰਾਮਰ ਫੈਮਿਲੀ ਦਾ ਸਾਡਾ ਧੰਨਵਾਦ ਕਰਦਾ ਮੈਂ। ਹਾਂਜੀ ਹਾਂਜੀ ਹਾਂਜੀ। ਤੇ ਕਿਰਨ ਬਠਿੰਡਾ ਆਪਣੇ ਦੀਦੀ ਸਾਡੇ, ਇਹ ਵੀ, ਇਹਨਾਂ ਸਾਰਿਆਂ ਦਾ ਵੀ ਦਿਲੋਂ ਧੰਨਵਾਦ ਆ, ਇਹਨਾਂ ਨੇ ਸਾਨੂੰ ਹੁਣ ਤੱਕ ਬਹੁਤ ਸਪੋਰਟ ਕੀਤਾ ਸਾਰਿਆਂ ਨੇ। ਤੇ ਹੋਰ।
ਚਲ ਲਾ ਦੇ ਲਾ ਦੇ ਲਾ ਦੇ।
ਅਰੇ ਮੈਕ ਫੜ ਲਿਆ ਫਰੈਂਡ ਸੜੋ।
ਲੈ ਵੀ ਤੀਆਂ ਲੱਗ ਗਿਆ, ਆਨੰਦ ਲੱਗ ਗਿਆ ਅੱਜ।
ਹਾਂਜੀ, ਲੋ ਜੀ ਲੇਸ਼ਨ ਆ ਤੇ ਬਾਈ ਨੂੰ ਲਾਲ ਦਿਲ ਭੇਜ ਦਿਓ ਜੀ।
ਹਾਂ।
ਹਾਂ, ਤੇ ਵਾਹਿਗੁਰੂ ਦੀ ਕਿਰਪਾ ਨਾਲ ਬਾਈ ਗਾਣਾ ਪਹਿਲਾਂ ਟ੍ਰੈਂਡਿੰਗ 'ਚ ਰਿਹਾ ਤੇ ਇਹ ਵੀ ਰਹੂਗਾ। ਬਾਕੀ ਸਾਰੇ ਬਾਈ ਨੂੰ ਸਪੋਰਟ ਕਰਿਓ, ਕਿਉਂਕਿ ਆਪਣੀ ਇੱਕ ਦੂਜੇ ਦੀ ਸਪੋਰਟ ਨਾਲ ਆਪਾਂ ਬਹੁਤ ਅੱਗੇ ਜਾ ਸਕਦੇ ਹਾਂ। ਕਿਉਂਕਿ ਸਭ ਤੋਂ ਵੱਡੀ ਜਿਹੜੀ ਜ਼ਰੂਰੀ ਚੀਜ਼ ਮੈਂ ਦੱਸਾਂ ਵੀ ਇੱਕ ਆਪਾਂ ਇਨਫਲੂਐਂਸਰ ਆ, ਆਪਾਂ ਨੂੰ ਇੱਕ ਦੂਜੇ ਬਾਰੇ ਪਤਾ ਹੋਣਾ ਚਾਹੀਦਾ ਹੈ। ਬਾਕੀ ਜਨਤਾ ਇੱਥੇ ਸਿਰਫ ਲੱਤਾਂ ਖਿੱਚਣ ਨੂੰ ਹੈ, ਸਿਰਫ ਆਪਾਂ ਨੂੰ ਮਾੜਾ ਬੋਲ ਸਕਦੇ ਆ, ਕਮੈਂਟਾਂ 'ਚ ਜੱਜ ਬਣ ਸਕਦੇ ਆ, ਉਹ ਆਪਾਂ ਨੂੰ ਸਮਝ ਨਹੀਂ ਸਕਦੇ, ਨਾ ਆਪਣੇ ਚੰਗੇ ਹਾਲਾਤ ਨਾ ਆਪਣੇ ਮਾੜੇ, ਸਿਰਫ ਉਹਨਾਂ ਨੇ ਲੈਣਾ ਸਵਾਦ, ਉਹਨਾਂ ਨੂੰ ਚਾਹੀਦਾ ਮਸਾਲਾ। ਸੋ ਆਪਾਂ ਇੱਕ ਦੂਜੇ ਦੀ ਸਪੋਰਟ ਕਰੀਏ, ਲੱਤਾਂ ਬਿਲਕੁਲ ਨਾ ਖਿੱਚੀਏ। ਜੇਕਰ ਕੋਈ ਕਿਸੇ ਨੂੰ ਮਾੜਾ ਬੋਲਦਾ ਨਾ ਹੋ ਸਕੀ, ਆਪਾਂ ਸਮਝਦੇ ਹਾਂ ਇੱਕ ਦੂਜੇ ਨੂੰ, ਆਪਾਂ ਨੂੰ ਹੁਣ ਇੱਥੇ ਦੋ ਤਿੰਨ ਘੰਟੇ ਹੋ ਗਏ ਇੱਕ ਦੂਜੇ ਨੂੰ, ਆਪਾਂ ਨੂੰ ਪਤਾ ਵੀ ਕਿੰਨਾ ਕੁ ਬੰਦਾ ਕਿਹੜਾ ਕਿਸ ਹਿਸਾਬ ਦਾ ਹੈਗਾ, ਠੀਕ ਹੈ। ਜਨਤਾ ਨਹੀਂ ਜਾਣਦੀ, ਉਹ ਸਿਰਫ ਆਪ ਨੂੰ ਵੀਡੀਓ ਤੇ ਜੱਜ ਕਰਦੇ ਆ। ਤੇ ਆਪਾਂ ਇੱਕ ਦੂਜੇ ਨੂੰ ਮਿਲੇ, ਸਾਰਿਆਂ ਨੂੰ ਮਿਲ ਕੇ ਬਹੁਤ ਜ਼ਿਆਦਾ ਵਧੀਆ ਲੱਗਿਆ। ਐਂਡ thank you ਸਾਰਿਆਂ ਨੂੰ, ਲਵ you ਮੇਰੇ ਵੱਲੋਂ।
ਇੱਕ ਮੇਰੀ ਭੈਣ ਦਾ ਨਾ ਦੀਪੂ ਗਵਾਚਿਆ ਹੋਇਆ ਬੜੇ ਸਾਲਾਂ ਦਾ, ਤੇ ਸੋ ਭੈਣ ਮੇਰੀ ਨੂੰ ਮੈਂ ਪੁੱਛਦੀ ਭੈਣੇ ਦੀਪੂ ਲੱਭਾ ਕਿ ਨਹੀਂ ਲੱਭਾ?
ਆ ਜੇ ਆ ਲੱਭ ਗਿਆ, ਆ ਜੇ ਆ ਜੇ ਦੀਪੂ। ਉਹ ਉਹ ਚਲ ਗਿਆ, ਚਲ ਗਿਆ,
ਇੱਧਰ ਭੈਣੇ ਦੀਪੂ ਲੱਭਾ ਕਿ ਨਹੀਂ ਲੱਭਾ? ਨਹੀਂ ਮੈਂ ਬੱਤੀ ਨਾ ਲੱਗ ਜਾਣਾ।
ਉਹ ਚਲ ਗਿਆ,
ਵੇ ਦੀਪੂ ਮਰ ਜਾਣਿਆ, ਕਿੱਥੇ ਆ? ਲੈ ਲੱਥ ਜਾਣਿਆ ਦੀਪੂ।
ਉਹ ਉਹ ਜੇ।
ਦੀਪੂ ਮੈਂ ਦੀਪੂ, ਮੈਂ ਬੱਤੀ ਨੂੰ ਲੱਗ ਜਾਣਾ, ਮਰ ਜਾਣਾ, ਲੈ ਲੱਤ ਜਾਣਾ, ਘਰੇ ਆ ਜਾ ਜਿੱਥੇ ਵੀ ਹੈਗਾ ਵਾ, ਮੈਂ ਲੱਭਣ ਆਈ ਤੈਨੂੰ ਏਡੀ ਦੂਰ। ਚੱਲ ਬਸ ਫਰੈਂਡ। ਸੋ ਹਾਂਜੀ ਫਰੈਂਡ, ਆਪਾਂ ਆਏ ਆ ਜੀ ਲੁਧਿਆਣੇ ਤੇ ਆਪਾਂ ਇੱਥੇ ਆ ਭੈਣ ਦਾ ਖਾਣਾ ਮੈਂ ਕਹਿੰਦੀ ਜੀ ਇੱਕ ਨੰਬਰ ਹੈ। ਅਸੀਂ ਜਦੋਂ ਦੇ ਆਏ ਆ ਭਾਈ, ਕਦੇ ਕੁਛ, ਕਦੇ ਮਿੱਠੇ ਚੌਲ ਤਰੀ ਵਾਲੇ, ਕਦੇ ਗੋਭੀ ਤਰੀ ਵਾਲੀ, ਕਦੇ ਮਟਰ ਪਨੀਰ ਦੀ ਦਾਲ ਤੇ ਕਦੇ ਕੀ ਕਹਿੰਦੇ ਹੈਗੇ ਮੂੰਗੀ ਦੀ ਸਬਜ਼ੀ। ਫਰੈਂਡ ਬਹੁਤ ਹੀ ਘੈਂਟ ਆ। ਬਾਕੀ ਤੁਹਾਨੂੰ ਦਲਜੀਤ ਦੱਸ ਦੇਣਗੇ ਲੋਕੇਸ਼ਨ ਵਗੈਰਾ। ਤੁਸੀਂ ਸਾਰੇ ਜਾਣੇ ਬਈ ਇੱਥੇ ਖਾਣਾ ਖਾਣ ਜ਼ਰੂਰ ਆਇਓ, ਠੀਕ ਹੈ ਜੀ। ਤੇ ਲੋਕੇਸ਼ਨ ਭੈਣ ਜੀ ਦੱਸ ਦੇਣਗੇ। ਆਜੋ ਜੀ, ਲੋਕੇਸ਼ਨ ਦੱਸੋ ਯਾਰ ਕਿੱਥੋਂ ਦੀ ਆ। ਸੋ ਫਰੈਂਡ, ਮੈਂ ਅੰਗਰੇਜ਼ੀ ਮੇਰੇ ਨਾਲ ਅੜ ਜਾਂਦੀ ਆ ਮੂੰਹ ਦੇ ਵਿੱਚ, ਮੈਂ ਸਿੱਧੀ ਜੀ ਗੱਲ ਆ ਭਰਾਵੋ, ਇੰਗਲਿਸ਼ ਆਪ ਜੇ ਪਾ ਲਿਆ ਕਰੋ ਜਾਂ ਮੈਨੂੰ ਅੰਗਰੇਜ਼ੀ ਘੱਟ ਆਉਂਦੀ ਆ, ਠੀਕ ਆ ਨਾ। ਕਲੇਸ਼ਨ ਦੱਸ ਦਿਓ ਬਾਈ ਕਿੱਥੇ ਦੀ, ਕਰੰਟ ਕਲੇਸ਼ਨ ਪਾ ਦਿਓ, ਕਰੰਟ ਕਲੇਸ਼ਨ ਪਾਓ ਜੀ। ਅੱਜ ਲੈਕਟਰ ਇਹਨਾਂ ਨੂੰ ਪਤਾ ਨਹੀਂ ਜੀ ਕਿੱਥੋਂ ਦੀ ਆ, ਦੱਸੋ ਭਾਈ। ਪੱਖੋਵਾਲ, ਪੱਖੋਵਾਲ ਰੋਡ, ਹਾਂਜੀ ਰੋਡ ਲੁਧਿਆਣਾ, ਠੀਕ ਆ ਫਰੈਂਡ। ਬਹੁਤ ਅਹ, ਕੋਈ ਸੌਖੀ ਆਪਾਂ ਹੈ।
ਇੱਕ ਵਾਰੀ ਫੇਰ ਤੋਂ ਫੇਰ ਤੋਂ ਫੇਰ ਤੋਂ ਰਿਪੀਟ ਕਰ ਦਿਓ।
ਚਲੋ ਬਈ, ਪੱਖੋਵਾਲ ਰੋਡ ਲੁਧਿਆਣਾ ਤੇ ਸੋ ਲੋਕੇਸ਼ਨ ਬਹੁਤ ਸੌਖੀ ਆ। ਕੋਈ ਆ ਸਾਹਮਣੇ ਬਿਲਡਿੰਗ ਜੀ ਬਣੀ ਜਾਂਦੀ ਆ, ਤੁਸੀਂ ਇੱਥੇ ਆ ਜਾਣਾ।
ਜੂਡੀਓ, ਜੂਡੀਓ ਨੇੜੇ ਨੇੜੇ, ਜੂਡੀਓ ਜੂਡੀਓ ਜੂਡੀਓ
ਹਾਂ, ਜੂਡੀਓ, ਜੂਡੀਓ ਸਾਹਮਣੇ ਫਰੈਂਡ, ਜੂਡੀਓ, ਠੀਕ ਹੈ ਜੀ।
ਸਾਹਮਣੇ। ਹਾਂਜੀ,
ਬਾਕੀ ਆ ਤੁਹਾਨੂੰ ਦਿਖਾ ਦਿੰਦੇ ਆ ਬਾਈ, ਆ ਦੇਖੋ ਫਰੈਂਡ। ਲੋ ਵੀ ਲੋ, ਜਲਦੀ ਲੋ, ਜਲਦੀ ਕਰੋ ਫਰੈਂਡ, ਜਲਦੀ। one two four, what your problem, what your name? ਸਕਦੀ ਏਦਾਂ ਦੇ ਡਿਜ਼ਾਈਨ ਫਰੈਂਡ। ਸੋ ਸੋ ਸੌਰੀ, ਬਸ ਬਈ ਮੈਂ ਤਾਂ ਖਾਣਾ ਨਹੀਂ ਛੱਡਦਾ ਕੰਮ। ਸੋ ਇੱਕ ਇੱਕ ਗੱਲ। ਸੋ ਹਾਂਜੀ ਫਰੈਂਡ, ਬਾਈ ਬਣ ਕੇ ਨਾ ਹੁਣ ਤੁਸੀਂ ਸੀਰੀਅਸ ਹੋ ਜਾਓ ਹੈ। ਮੈਂ ਸੀਰੀਅਸਲੀ ਪੁੱਛ ਰਹੀ ਹਾਂ ਤੁਹਾਨੂੰ ਸਾਰਿਆਂ ਨੂੰ ਵੀ ਤੁਹਾਨੂੰ ਕਿਰਨ ਬਠਿੰਡਾ ਕਿੱਦਾਂ ਦਾ ਸੁਭਾਅ ਲੱਗਿਆ ਉਹਨਾਂ ਦਾ ਤੇ ਕਿੱਦਾਂ ਦੀ ਲੱਗੀ?
ਬਹੁਤ ਵਧੀਆ, ਬਹੁਤ ਵਧੀਆ।
ਬਹੁਤ ਘੈਂਟ ਆ। ਲੈ ਫਿਰ ਹੋ ਜਾ ਫਿਰ ਇੱਕ ਗੱਲਬਾਤ ਹੋਰ ਕਿਹੜੀ ਬਣਾ ਦੀ?
ਕੋਈ ਵਧੀਆ ਹੀ ਸੁਣਾ ਦੇ।
ਉਹ ਲਵ you truck ਭਰ ਕੇ ਕਿਰਨ ਬਠਿੰਡਾ ਨੂੰ ਚਾਚਾ। ਸੱਤ ਤਰੀਕ ਨੂੰ ਸੋ ਹੈ ਜਮਦੂਤ ਗਾਣਾਗਾ। ਸੋ ਭੈਣੇ ਮਾੜਾ ਜਿਹਾ ਸਾਈਡ ਤੇ ਹੋਈ, ਮੈਂ ਬਾਈ ਤੇ ਗਾਣਾ ਗਾਉਣਾ ਇੱਕ। ਬਾਈ ਇੱਧਰ ਨੂੰ ਆ ਜਾ ਮਾੜਾ ਜਿਹਾ। ਸੋ ਮੇਰਾ ਫੇਵਰੇਟ ਗਾਣਾ ਜੀ ਇੱਕ, ਨੀ ਮੈਨੂੰ ਪੱਗ ਵਾਲਾ ਸਰਦਾਰ ਘੈਂਟ ਲੱਗਦਾ ਨੀ ਸਾਂਵਲੇ ਜੇ ਰੰਗ ਦਾ।
ਸਾਵਲੇ ਜੇ ਰੰਗ ਦਾ ਸ਼ਾਨੇ।
ਕੂੜ ਤੇ ਵਿਆਜ ਬੱਲਿਆ, ਉਹਨੂੰ ਯੁਰਤ ਨਹੀਂ ਛਕੀ ਹੋਈ ਫੂਕੇ ਕੇ ਯਮਦੂਤ ਕਹਿੰਦੇ ਨੇ।
ਕੁੜੀ ਨੂੰ ਕੋਈ ਪਰੇਸ਼ਾਨ ਨਾ ਕੀਤਾ ਜਾਵੇ। ਦੀਪੂ ਲੱਭ ਗਿਆ ਇਹਨਾਂ ਦਾ।
ਨਹੀਂ ਲੱਭ ਗਿਆ, ਲੱਭ ਗਿਆ, ਨਹੀਂ ਲੱਭ ਗਿਆ, ਲੱਭ ਗਿਆ। ਇੱਕ ਵਾਰੀ ਦੱਸਿਓ ਕਿੱਥੇ ਦੀਪੂ, ਦੀਪੂ ਕਿੱਥੇ ਆ? ਦੱਸਿਓ ਮਾੜਾ ਜਿਹਾ। ਮੈਂ ਕਿ ਦੱਸਿਆ ਦੀਪੂ ਕਿੱਥੇ ਆ? ਦੱਸਿਓ, ਦੱਸਿਓ ਦੀਪੂ ਕਿੱਥੇ?
ਦੀਪੂ ਮਰ ਜਾਣਾ, ਆਵੇ ਘੁੰਮਣ ਡਿਆ ਲਾਗੇ। ਮੈਂ ਤਾਂ ਮਰ ਜਾਣੇ ਲੱਭ ਲੱਭ ਕੇ ਪਰੇਸ਼ਾਨ ਹੋ ਗਈ। ਭਰਾ ਮੇਰੇ ਵੱਲ ਕਾਹਦੀ ਗੱਲ ਕਰੀ ਜਾਂਦੇ?
ਆਏ ਆਏ ਦੀਪੂ ਲੱਭਾ ਆਇਓ
ਦੀਪੂ ਕਿੱਥੇ ਆ?
ਆ ਤੇਰਾ ਫਿੰਡਿਆ।
ਮਰ ਜਾਣੇ, ਮੈਂ ਬੱਤੀ ਨੂੰ ਲੱਗ ਜਾਣਾ ਸੋ ਫਰੈਂਡ, ਮੇਰੀ ਫਰੈਂਡ ਗੁੱਸੇ ਹੋਈ ਬੈਠੀ ਆ। ਕੁੱਕੀ ਕਮੇਟੀਆਂ ਵਾਲੀ ਹਾਜ਼ਰ ਹੋ। ਤਾੜੀਆਂ ਪਾਓ ਯਾਰ ਕੁੱਕੀ ਕਮੇਟੀਆਂ ਵਾਲੀ ਵਾਸਤੇ। ਹਾਂ, ਬੋਲੋ ਯਾਰ।
ਫੂਡੀ ਫਾਰਮਰ, ਪੱਖੋਵਾਲ ਰੋਡ, ਲੁਧਿਆਣਾ, ਠੀਕ ਹੈ ਜੀ, ਓਮ ਸਿਟੀ ਦੇ ਓਮੈਕਸ ਦੇ ਕੋਲ। ਤੇ ਸਾਰਿਆਂ ਨੇ ਜਰੂਰ ਵਿਜ਼ਿਟ ਕਰਨਾ ਤੇ ਬਹੁਤ ਬਹੁਤ ਅੱਛਾ ਖਾਣਾ ਉਰੇ, ਸਾਰਿਆਂ ਨੇ ਜਰੂਰ ਵਿਜ਼ਿਟ ਕਰਨਾ।
ਸੋ ਸਾਡੇ ਖਾਣੇ ਦੀ ਤਾਰੀਫ ਸਾਡੀ ਕੁੱਕੀ ਕਮੇਟੀਆਂ ਵਾਲੀ ਕਰੂਗੀ, ਰੋਸਟਰ ਚੈਨਲ ਕੁੱਕੀ ਕਮੇਟੀਆਂ ਵਾਲੀ।
ਹਾਂਜੀ, ਕਿਵੇਂ ਹੋ ਸਾਰੇ ਜਾਣੇ?
ਵਧੀਆ ਜੀ।
ਅਸਲ ਦੇ ਵਿੱਚ ਮੈਂ ਤਾਂ ਇੱਥੇ ਨਾ ਕਮੇਟੀਆਂ ਦੇ ਮੈਂਬਰ ਲੱਭਣ ਆਈ ਆ। ਕਮੇਟੀ ਕਿਹਨੇ ਕਿਹਨੇ ਪਾਉਣੀ ਆ? ਅੱਗੇ ਉਹ ਦੀਪੂ ਕੇ ਮੇਰੇ ਮਗਰ ਮਗਰ ਫਿਰਦੇ ਆ। ਇਹਨਾਂ ਦੀ ਕਮੇਟੀ ਲੈ ਕੇ ਮੈਂ ਗੋਲ ਕੀਤੀ ਹੈ, ਸੋ ਮੈਂ ਰੈਸਟੋਰੈਂਟ 'ਚ ਖਾਣ ਲਗਾ ਰਹੀ ਆ। ਕਮੇਟੀ ਨਹੀਂ ਮਿਲਣੀ ਹੁਣ।
ਦੀਪੂ ਕਮੇਟੀ ਲੈ ਕੇ ਦੇ ਵੇ।
ਸੋ ਖਾਣਾ ਇਹਨਾਂ ਦਾ ਬਹੁਤ ਵਧੀਆ ਸੀਗਾ। ਸੋ ਜਿੰਨੇ ਜਣ ਆਪਾਂ ਮਿਲੇ ਆ, ਸੋ ਬਹੁਤ ਵਧੀਆ ਸੀਗੇ। ਤੇ ਹਾਂਜੀ, ਅਹ, ਬਾਕੀ ਸਾਰਿਆਂ ਨੇ ਬਹੁਤ ਵਧੀਆ ਸੀਗੇ, ਬਸ ਇੰਨੇ ਕਹਿਣਾ।
ਸੋ ਆਪਣੇ ਸੋ ਆਪਣੇ ਵਿਚਕਾਰ ਦੀਪ ਸਰਦਾਰਨੀ ਪਹੁੰਚ ਚੁੱਕੇ ਨੇ ਫਰੈਂਡੋ।
ਹਾਏ।
ਲਾ ਦੋ ਵੇ ਗਾਣਾ ਵੇ ਕਰਮਾਂ ਵਾਲਿਆ, ਕਿਤੇ ਚਾਰੀ ਗੁੱਡ ਵਿਆਹ ਦੇਵੇ।
ਹਾਏ।
ਨੀ ਰੱਖੀ ਹੈ ਮੁਟਿਆਰ ਨੇ ਹੱਥ ਇੱਕ ਦਾ ਪਰਾਡਾ ਤੋਦੀ ਨਿਕਲ ਸਕੀਨੋ ਪੈਸੇ ਜ਼ਿਆਦੇ ਦੇ ਉਹਨੂੰ ਦੇਖ ਕੇ ਤਾਂ ਮੇਰੀ ਦੇ ਨਾਲ ਦੀ ਇਹ ਚੁੰਨੀ ਮੇਰੀ।
ਸਰਦਾਰਨੀ ਨੀ ਆ ਜਾ ਭੈਣੇ, ਮੈਂ ਤਾਂ ਸੰਗ ਸੁੱਕ ਗਿਆ, ਕਿਤੇ ਨੇ ਪਾਣੀ ਵੀ ਨਹੀਂ ਪਿਆਇਆ।
ਹਾਏ ਹਾਏ। ਇਹ ਇਹ ਪਾਥੀਆਂ ਤੇ ਤੁਰ ਕੇ ਆਉਣ ਡਈ।
ਹਾਏ ਮੈਂ ਮਰ ਜਾਣਾ, ਆਏ ਤੁਰਦੀ ਜਿਵੇਂ ਕਿੱਕਣਾ ਕੋਦੇ ਪੌਦੇ ਪਾਥੀਆਂ ਤੇ ਘਾਹ ਤੁਰਦਾ।
ਆ ਸੇਮ ਉਦਾਂ ਤੁਰਦੇ।
ਹੈਲੋ ਭੈਣੇ, ਲਵ you truck ਭਰ ਕੇ ਭੈਣੇ, ਤੈਨੂੰ ਗੁੱਸਾ ਨਾ ਕਰੀ, ਠੀਕ ਆ? ਆਪਣਾ ਭੈਣੇ ਬੋਲ। ਦੋ ਲਫ਼ਜ਼, ਦੋ ਦੋ ਕਿਰਨ ਬਠਿੰਡਾ ਵਾਲੀ ਦੋ ਭੈਣੇ। ਇਹ ਤਾਂ ਮੇਰੀ ਕੁੱਕੀ ਕਮੇਟੀਆਂ ਵਾਲੀ ਮਿਲ ਲਈ। ਠੀਕ ਆ, ਹਾਂਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਸ ਰੌਣਕਾਂ ਲਾਉਣ ਦੇ ਕਿਰਨ ਬਠਿੰਡਾ ਦੀਦੀ।
ਤੇ ਸੋ ਆਪਾਂ ਭੈਣ ਨੂੰ ਰੀਲਾਂ 'ਚ ਦੇਖਦੇ ਸੀਗੇ ਹਨਾ, ਤੇ ਬਹੁਤ ਨਾਈਸ ਆ। ਇੱਕ ਨਾ ਜਿਵੇਂ ਕਹਿੰਦੇ ਹੁੰਦੇ ਨਾ ਗੁਜਰੀ ਹਨਾ, ਆਪਾਂ ਲੈ ਲੈਂਦੇ ਆ ਗੁੱਡੀ, ਗੁੱਡੀ ਲੈਂਦੇ ਹੁੰਦੇ ਨਾ ਆਪਾਂ ਮੁੱਲ ਦੀ ਤੇ ਹੀ ਤੇ ਊਂ ਨੀ ਆਪਾਂ ਵਿਚਾਰ ਨੂੰ ਦੇਖਿਆ ਸੀਗਾ। ਠੀਕ ਆ ਭੈਣ, ਬਹੁਤ ਨਾਈਸ ਆ। Love you, love you truck ਭਰ ਕੇ ਦੀਪ ਸਰਦਾਰਨੀ ਨੂੰ। ਆ ਯਾਰ ਆ ਗਈ ਆ। ਨਹੀਂ ਨਹੀਂ, ਕੋਈ ਗੱਲ ਨਹੀਂ। ਹੋਰ ਠੀਕ ਆ ਘਰ ਪਰਿਵਾਰ? ਮੰਮੀ ਕਿਵੇਂ? ਪਹਿਲਾਂ ਮੰਮੀ ਦੱਸੋ। ਬਹੁਤ ਵਧੀਆ, ਬਹੁਤ thank you ਭੈਣ।
ਨਾਲੇ ਨਹੀਂ ਪਾਣੀ ਹੈਗਾ ਵੀ, ਤੁਸੀਂ ਆਓ ਮੇਲੇ ਜਾਓਗੇ।
ਮੈਂ ਆ ਜਾਊਂਗੀ, ਪਹਿਲਾਂ ਪਾਣੀ ਕੱਢੋ।
ਪਾਣੀ ਹੈ ਨਹੀਂ ਆ ਸਲੂਨ ਦੀ ਗਾੜੀ ਬਸ ਮਾੜਾ ਜਿਹਾ ਉਹ ਦੋ ਚਾਰ ਬਾਲਟੀਆਂ ਚੁੱਕਣੀਆਂ ਪੈਣੀਆਂ ਨਾਲ।
ਝੂਟੇ ਦਵਾਂਗੇ ਝੂਲਿਆਂ ਤੇ?
ਹਾਂ ਹਾਂ, ਪੱਕਾ ਪੱਕਾ ਆਓ, ਆਓ, ਕੋਈ ਗੱਲ ਨਹੀਂ ਤੇ।
ਫੇਰ ਠੀਕ ਆ, ਮੈਂ ਆਉਂਗੀ।
ਸੋ ਹਾਂਜੀ ਫਰੈਂਡ, ਕਿਰਨ ਬਠਿੰਡਾ। ਕੋਈ ਗੱਲ ਨਹੀਂ, ਜ਼ਰੂਰ ਆਵਾਂਗੇ।
ਆਜੋ ਆਜੋ ਆਜੋ।
ਹੋਣਾ ਨਾ ਸਕੂਨ ਰੱਖ ਪਰੋਣਿਆ, ਨਈਆਂ ਤੋਂ ਸੋਹਣਿਆ, ਤੂੰ ਦੇ ਪਰੋਣਿਆ ਸੋਹਣਿਆ, ਤੂੰ ਕਹਿੰਦੇ ਅੰਗਰੇਜ਼ੀ ਵਿੱਚ ਮੂਨ ਰਸ ਸਕੂਨ ਰੱਖ ਦੇਵਾਂ ਮੇਰਾ ਦੇਵਾਂ।
ਉਸਤਾਦ ਜੀ ਲੱਗਦਾ ਨਾਰਾਜ਼ ਆ, ਉਸਤਾਦ ਜੀ ਨਾਰਾਜ਼ ਨੇ। ਆਜੋ ਆਜੋ ਆਜੋ। Reel reel reel. ਲੈ ਵੀ ਹੁਣ ਲੱਗਿਆ ਆਪਾਂ ਰੋਟੀ ਖਾਣ, ਹੁਣ ਜਾਣ ਦੀਆਂ ਤਿਆਰੀਆਂ ਆ, ਚੱਲੇ ਆਪਾਂ ਹੁਣ। ਜਾ। ਲੈ ਵੀ ਇੱਧਰ ਬਿਲਡਿੰਗਾਂ ਚੈੱਕ ਕਰੋ। ਇਹ ਚਾਚਾ ਕਿੱਥੇ ਆ ਗਏ ਆਪਾਂ, ਬਾਹਰ ਆ ਗਏ। ਆ ਪੂਜਾ ਦੀਦੀ ਹੁਣਾਂ ਨੂੰ ਬਾਹਰ ਲਈਏ, ਨਾਲ ਇਹਨਾਂ ਨੂੰ ਜਲੰਧਰ ਤਾਰ ਦਾਂਗੇ। ਆਜੋ ਆਜੋ ਭਾਜੀ, ਰੱਖ ਲਓ ਰੱਖ ਲਓ। ਗਰਮੀ ਬੜੀ ਗੁਰੂਆ। ਤੇ ਹੈਲੋ ਲੈ ਲਈਏ, ਨੀਂਦ ਬੜੀ ਆਉਣ ਡਈ ਆ। ਕਰਿਆਨੇ ਵਾਲੀ ਦੁਕਾਨ ਤੋਂ ਕਿਤੇ। ਚਲ ਆ ਲੈ ਆ, ਸਹੀ ਆ। ਐਨਰਜੀ ਡਰਿੰਕ, ਇਹਨਾਂ ਐਨਰਜੀ ਆਊਗੀ। ਲੈ ਵੀ ਲੈ ਲਿਆ ਹੁਣ ਆਪਾਂ ਸਮਾਨ, ਚੱਲੇ ਆ, ਚੱਲ ਗਏ ਯਾਰ। ਓਕੇ ਜੀ ਸਾਹਿਬ ਜੀ, ਓਕੇ ਜੀ, ਓਕੇ ਬਾਏ ਬਾਏ, ਓਕੇ ਜੀ।
ਦਿਖਿਓ ਨਾ ਲੱਗ ਚੱਗਣ।
ਇੱਥੇ ਯਾਰ ਚਾਹ ਘੁੱਟ ਪੀ ਲਈਏ ਗਾ ਯਾਰ, ਠੀਕ ਨੀ ਗੱਲ। ਸਿਰ ਦਰਦ ਬੜੀ ਹੋਣ ਡਈ ਗੱਡੀ ਚਲਾ ਚਲਾ ਕੇ। ਸਿੱਧੂ ਦੇ ਢਾਬੇ ਤੇ ਖਲੋਤੇ ਆ, ਚਾਹ ਪੀ ਲਈ ਆ, ਚਾਹ ਵਧੀਆ ਸੀਗੀ, ਸਵਾਦ ਸੀਗੀ। ਤੇ ਆ ਮੇਰੀ ਕੁੜੀ ਨੰਗੇ ਪੈਰੀ ਭੱਜਦੀ ਫਿਰਦੀ। ਚੱਲ ਆ ਚੱਲੀਏ। ਚੀਜੀ ਉਹ ਮੰਮਾ ਕੋ, ਮੰਮਾ ਨੂੰ ਫੜਾਤੀ ਮੈਂ ਚੀਜੀ। ਚਲੋ ਯਾਰ ਕਰੋ ਚੈੱਕ, ਕਿਉਂ ਗੇਟ ਵੇਲੇ ਸਜਾ ਤੱਕ ਨਹੀਂ, ਬਟਾਲੇ ਚ ਐਂਟਰ ਹੋ ਗਏ ਆ। ਹੁਣ ਤੁਹਾਨੂੰ ਚੈੱਕ ਕਰਾਉਣਾ ਯਾਰ ਮੈਂ ਸਜਾਵਟਾਂ, ਕਰਿਓ ਚੈੱਕ ਹੁਣ ਤੁਸੀਂ ਜਰਾ। ਕਿਉਂ ਮੰਨਦੇ ਰੌਣਕ ਚੈੱਕ ਕਰੋ, ਵੇਖੋ ਪ੍ਰਸ਼ਾਦਾ ਲੰਗਰ ਚੱਲਣ ਡਿਆ ਤੇਰੇ।
ਤੇ ਪਹਿਲੇ ਹੀ ਹੋਏ ਨੇ।
ਰੌਣਕ ਕਰੋ ਚੈੱਕ ਤੁਸੀਂ ਹੁਣ ਵੇਖ ਲਓ ਕ- ਕਿੰਨੀ ਸੰਗਤ ਸੜਕਾਂ ਤੇ ਘੁੰਮਣ ਡਈ ਇਦਾਂ ਹੀ ਹਨਾ ਪਰ ਕਿਉਂਕਿ ਲੰਗਰ ਬੜਾ ਲੱਗਾ, ਸ਼ਾਮਾਂ ਨੂੰ ਲੋਕੀ ਪ੍ਰਸ਼ਾਦਾ ਛਕਣ ਜਾਂਦੇ ਫਿਰ ਗਾਂ।
ਉਹ ਨਹੀਂ ਨਹੀਂ, ਇੱਥੇ ਪੀਜੇ ਡੇ ਵੰਡਣਾ ਵੇ ਭਰਾ। ਉਹ ਵੇਖ ਲੈ ਭਾਵੇਂ ਲੈ। ਹਾਂ ਵੇ, ਉਹ ਵੇ, ਓਏ
ਫੜਿਆ ਤੇ
ਨਹੀਂ ਨਹੀਂ,
ਬੜਾ ਰਸ਼ ਆ ਉਹ ਅੱਜ ਤੇ ਯਾਰ, ਕਿ ਨਹੀਂ?
ਕਿਆ
ਉਹ ਵੀ ਲੈਣਾ ਚੱਕਰ ਮੈਂ ਪੀਜੇ ਹੀ ਮੰਨ ਗੱਲ
ਨਹੀਂ, ਲੰਗਰ
ਲੈਣਾ ਚੱਕਰ ਤੁਹਾਡਾ ਭਲਾ ਜੇ। ਇੱਥੇ ਵੀ ਲੰਗਰ ਲੱਗਣਾ ਆਗਾ ਇੱਥੇ ਅਜੇ।
ਲੰਗਰ
ਹੁਣ ਤੁਹਾਨੂੰ ਦਿਖਾਉਂਦੇ ਆ ਅਸਲੀ ਦਾ ਪੁਲ ਜਿਹਦੇ ਸਜਾਵਟ ਕੀਤੀ ਆ। ਆਪਣਾ ਇਹ ਹੁੰਦਾ ਟੌਪ ਕਲਾਸ ਪੂਰਾ ਸਜਾਵਟ ਪੂਰੀ ਟੌਪ ਦੀ, ਤੇ ਐਰਕਾਂ ਸ਼ੈਰੀ ਕਲਸੀ ਨੇ ਕਰਾਈ ਪੂਰੀ ਟੌਪ ਦੀ ਸਜਾਵਟ ਹੈ। ਕਰਿਓ ਚੈੱਕ ਤੁਸੀਂ ਜਰਾ। ਹੁਣ ਇੱਧਰ ਸਲਟਾਂ ਦੇ ਲਾਤੀ ਸੇਲ ਸਲਟ ਵੇਖਿਓ ਹੁਣ ਤੁਸੀਂ ਜਰਾ ਸਜਾਵਟ ਆ।
ਸਾਰੇ ਪਾਸੇ ਹੀ।
ਬੱਸ ਦਾ ਚੱਕਰ ਹੈ ਨਾ ਥੋੜਾ ਜਿਹਾ, ਤੁਹਾਨੂੰ ਦਿਖਾਉਣਾ ਮੈਂ। ਅਸਲ 'ਚ ਨਾ ਜੇ ਚਾਨਣ ਬਹੁਤ ਜ਼ਿਆਦਾ ਵਾ, ਲੜੀਆਂ ਲੱਗੀਆਂ ਪਰਲੀ ਸਾਈਡ ਵੀ, ਇੱਧਰ ਵੀ ਲੱਗੀਆਂ, ਇੱਧਰਲੀਆਂ ਜਗੀਆਂ ਨਹੀਂ ਹੋਈ।
ਆਹ ਵੇਖੋ, ਇੱਧਰ ਲੱਗੀ।
ਇਹ ਫਾਲਟ ਪਿਆ ਨਾ ਇੱਧਰ, ਇੱਧਰਲੀਆਂ ਜਗਦੀਆਂ ਕਿ ਨਹੀਂ? ਵੇਖੋ ਕਰੋ ਚੈੱਕ ਤੁਸੀਂ। ਆਹ ਵੇਖੋ, ਆਹ ਵੇਖੋ, ਕਿਉਂ ਜਗਦੀਆਂ ਕਿ ਫਿਰ ਮੰਨਦੇ ਕਿ ਨਹੀਂ?
ਬੜੀ ਰੌਣਕ ਲੱਗ ਜਾਂਦੀ ਬਟਾਲੇ।
ਆਹ ਵੇਖੋ, ਇੱਧਰ ਵੀ ਲਾਈਆਂ ਵਾ, ਜਗਣਗੀਆਂ। ਉਹ ਫਾਲਟ ਪੈ ਗਿਆ, ਮੈਂ ਕਿਹਾ ਸਹੀ ਕਰੋ।
ਮਹਾਰਾਜ ਬਚਾ ਕਰੀ।
ਮੀਂਹ ਦਾ ਮਾਲਕ ਬਚਾ ਬਚਾ ਕਰੇ।
ਪਾਣੀ ਹੋ ਗਿਆ ਡੋਨ, ਪਾਣੀ ਹੋ ਗਿਆ।
ਪਾਣੀ ਪੂਣੀ ਦਾ ਠਾਂ ਹੋ ਗਿਆ ਵਾ ਹਨਾ ਵੀ, ਵਧੀਆ ਹੋ ਗਿਆ ਯਾਰ, ਬੜੀ ਸਜਾਵਟ ਕੀਤੀ ਆ।
ਬਹੁਤ ਤਾਂ ਚੱਲ ਗਿਆ ਹੁਣ ਤੇ ਹੁਣ ਤੇ।
ਨਜ਼ਾਰੇ ਬੰਦਾ ਉਹ ਕਿੱਥੇ ਤੱਕ ਉਹ ਦੇਖਣ ਡੀਆਂ, ਅੱਗੇ ਲੜੀਆਂ ਜਗਣ ਡੀਆਂ ਆ। ਸਾਰੇ ਤੂੰ ਤੂੰ ਤਾਂ ਤੁਝੇ ਵੀ ਆ ਗਏ ਆ। ਬਟਾਲੇ ਪਹੁੰਚ ਗਏ ਆ, ਰੌਣਕਾਂ ਚੱਕ ਕਰੋ, ਕਿਆ ਹੀ ਬਾਤ ਆ, ਨਜ਼ਾਰੇ ਬੰਤੇ ਜੀ। ਇੱਧਰ ਕਰੋ ਚੱਕ ਨਹੀਂ ਜਰਾ, ਕਿਉਂ ਉਹ ਆ ਤੇ ਬਾਬਾ ਬੜਾ ਕੰਮ ਖਤਰੇ ਵਾਲਾ ਆ। ਆਈ ਬੇੜੀ ਨਜ਼ਾਰੇ ਵਾਲੀ, ਆਈ ਨਜ਼ਾਰਾ ਕੰਮ, ਆਈ ਸਵਰਗ। ਕਿਉਂ ਅੱਜ ਬਹੁਤ ਰਸ਼ ਆ ਯਾਰ ਅੱਜ ਤੇ। ਮੈਂ ਭੁੰਗੜੇ ਭੰਗਾੜੇ ਪੂਰੇ ਭਰੇ ਪਏ, ਨਜ਼ਾਰੇ ਲੱਗੇ ਆ ਇਹਦੇ। ਦੁਕਾਨਾਂ ਕਰੋ ਚੈੱਕ, ਵੇਖ ਲਓ ਕਿੰਨੀਆਂ ਲੱਗ ਗਈਆਂ ਜੀ ਹਨਾ। ਇੱਧਰ ਵੇਖੋ, ਸਾਡੇ ਆਹ ਸਲੂਨ ਦੇ ਬਿਲਕੁਲ ਨਾਲ ਹੀ ਆ ਆ ਸਾਰੇ ਭੰਗੂੜੇ ਜਿੰਨੇ ਵੀ ਚੱਲਣ ਡੇ ਆ। ਸੰਗਤਾਂ ਬਹੁਤ ਘੁੰਮਣ ਦੀਆਂ ਈ। ਸੰਗਤਾਂ ਨਾਲ ਇੱਧਰ ਜ਼ਿਆਦਾ ਪਤਾ ਕਿਉਂ ਆ, ਸਾਡੇ ਸਲੂਨ ਦੇ ਨਾਲ ਹੀ ਤੇ ਲੰਗਰ ਲੱਗਾ ਉੱਥੇ ਤੇ ਪ੍ਰਸ਼ਾਦਾ ਛਕਣ ਆ ਜਾਂਦੀ ਇੱਥੇ ਸੰਗਤ। ਫੇਰ ਪਾਰਟੀ ਬਣ ਗਈ ਅੱਜ, ਹਾਂ ਚੱਲ ਗਈ ਆ। ਉਹ ਭਰਾ ਤਰਲੇ ਲੈਣ ਦੇ ਬੰਦੇ ਵਿਚਾਰੇ, ਪਾਣੀ ਬੜਾ ਸੀ। ਚਲੋ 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 ਚਲੋ, ਤਾਂ ਵੱਡੇ ਬੇੜੇ ਦੇ ਖਲੋ ਗਏ ਆ ਇੱਥੇ। ਪੈ ਪਰ ਇਹ ਵੀ ਚੰਗਾ ਡਰੀਓ ਆ ਆ ਆ ਚੰਗੀ ਪੱਟੀ ਮਾਰਤੀ ਆ ਉਸਤਾਦ ਆ ਆ ਬੜੇ ਚਿਰ ਦੀ ਭਰਾ ਲਾਉਣ ਲਾਉਣ ਕਾਂਡੇ ਅੱਜ ਲੱਗ ਗਈ ਆ, ਲੱਗੇ ਹੂਟੇ ਲੈਣ।
ਯੋ ਯੋ ਹਨੀ ਸਿੰਘ।
ਲੈ ਵੀ ਸ਼ੇਰਾ, ਆ ਹੀ ਨਜ਼ਾਰਾ, ਆ ਹੀ ਨਜ਼ਾਰਾ ਫਿਰ। ਓ ਤੇਰੇ ਸਦਕੇ, ਓ ਤੇਰੇ। ਚਲੋ ਜੀ, ਨੰਦ ਲੱਗੇ, ਤੀਆਂ ਲਾਤੀਆਂ ਕੇ। ਚਲੋ ਚਲੋ ਜੀ, ਚਲੋ ਜੀ, ਉਤਰ ਜਾ ਜੀ। ਚੰਗੇ ਨਜ਼ਾਰੇ, ਮੈਂ ਕਹਿੰਦਾ ਇੱਥੇ ਸਵਰਗ ਬਣਿਆ ਪਿਆ, ਤੀਆਂ ਲੱਗੀਆਂ ਨੇ, ਆਨੰਦ ਲੱਗੇ ਪਏ ਨੇ ਵੇਖੋ।